ਮਸਾਕਰਾ ਬੀ ਐਮ ਸੀ ਤਲਾਰੀਆਂ ਵਾਰਡ ਨੰਬਰ 2 ਤੋਂ ਅੱਜ ਪਿੰਡ ਵਾਸੀ ਸਾਰੇ ਇਕੱਠੇ ਹੋਏ ਨੇ ਔਰ ਸਾਨੂੰ ਸੱਦਿਆ ਗਿਆ ਹੈ ਕਿ ਸਾਡੀ ਇੱਕ ਸੀਮਾ ਮੈਡਿਵਿਟੀਚਰ ਜੋ ਕਿ ਅੱਜ 20 ਸਾਲਾਂ ਦੇ ਇਸ ਸਕੂਲ ਦੇ ਵਿੱਚੋਂ ਪੜ੍ਹਾ ਰਹੇ ਨੇ ਤੇ ਸਾਡੇ ਬੱਚੇ ਵੀ ਉਹਨਾਂ ਦੇ ਕੋਲ ਪੜ੍ਹੇ ਨੇ ਤੇ ਅੱਜ ਬੱਚੇ ਜਿਹੜੇ ਉਹਨਾਂ ਕੋਲ ਪੜ੍ਹੇ ਨੇ ਉਹ ਚੰਗੇ ਕੰਮ ਕੋਈ ਨੌਕਰੀ ਲੱਗਿਆ ਕੋਈ ਕਿਸੇ ਕਿਉਂਕਿ ਜੇ ਟੀਚਰ ਵਧੀਆ ਹੈ ਤਾਂ ਇਹ ਸਾਰਾ ਪਿੰਡ ਇਕੱਠਾ ਹੋਇਆ ਹੈ ਕਿ ਸਾਡੀ ਜਿਹੜੀ ਸੀਵਾ ਮੈਡਮਾਂ ਤੇ ਪਾਲਕੀ ਮੈਡਮਾਂ ਉਹਨਾਂ ਨੂੰ ਵਾਪਸ ਲਿਆ ਜਾਵੇ ਕਿਉਂਕਿ ਉਹਨਾਂ ਦੇ ਬਿਨਾ ਸਾਡੇ ਬੱਚੇ ਵੀ ਜਿਹੜੇ ਹੈਗੇ ਉਹ ਵੀ ਅਧੂਰੇ ਬੈਠੇ ਨੇ ਉਹਨਾਂ ਦੀ ਵੀ ਆਵਾਜ਼ ਆ ਮੰਗ ਬੱਚਿਆਂ ਦੀ ਵੀ ਜਦ ਤੱਕ ਸਾਡੀ ਟੀਚਰ ਮੈਡਮ ਨਹੀਂ ਆਉਂਦੀ ਸੀਵਾ ਮੈਡਮ ਤੇ ਅਸੀਂ ਸਕੂਲ ਦੇ ਵਿੱਚ ਵੀ ਨਹੀਂ ਜਾਂਦੇ ਸਾਡੇ ਬੱਚੇ ਤਾਂ ਘਰੇ ਬੈਠੇ ਹੋਏ ਨੇ ਸੋ ਇਸ ਕਰਕੇ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਜਿਹੜੇ ਆਪਣੇ ਹੈਡਮਾਸਟਰ ਨੇ ਆਪਣੇ ਪ੍ਰਿੰਸੀਪਲ ਸਾਹਿਬ ਸੋ ਸਾਡੇ ਪਿੰਡ ਵਾਚਮ ਵੱਲੋਂ ਮੰਗ ਹੈ ਕਿ ਇਹ ਪ੍ਰਿੰਸੀਪਲ ਸਾਹ ਨੂੰ ਬਦਲਿਆ ਜਾਵੇ ਤੋ ਸਾਡੀ ਇੱਥੇ ਟੀਚ ਜਿਹੜੇ ਸੀਵਾ ਮੈਡਮਾਂ ਉਹਨੂੰ ਇੱਥੇ ਮੁੱਖ ਅਧਿਕਾਰਤ ਨੂੰ ਬਣਾਇਆ ਜਾਵੇ ਕਿਉਂਕਿ ਪ੍ਰਿੰਸੀਪਲ ਨੂੰ ਬਣਾਇਆ ਜਾਵੇ ਕਿਉਂਕਿ ਜਦੋਂ ਇਹ ਸਕੂਲ 10ਵੀਂ ਤੱਕ ਨਹੀਂ ਸੀ ਤਾਂ ਉਹਨਾਂ ਨੇ ਬੜਾ ਜੋਰ ਲਗਾ ਕੇ ਸੰਘਰਸ਼ ਕਰਕੇ ਸਾਡੇ ਬੱਚਿਆਂ ਨੂੰ ਇੱਥੇ 10ਵੀਂ ਤੱਕ ਸਕੂਲ ਬਣਾਇਆ ਔਰ ਸਾਡੇ ਵਾਢੀ ਸਾਹਿਬ ਵੀ ਇੱਥੇ ਸਾਡੇ ਨਾਲ ਖੜੇ ਨੇ ਇਹਨਾਂ ਦਾ ਵੀ ਪੂਰਾ ਸੰਯੋਗ ਦੀ ਇਸ ਕਰਕੇ ਇੱਕ ਮੈਡਮ ਹੈ ਸਾਡੀ ਪਰ ਕੀ ਮੈਡਮ ਅਸੀਂ ਇਹ ਵੀ ਪੁੱਛ ਰਹੇ ਸੀ ਉਹਨਾਂ ਨੂੰ ਕਿ ਉਹਦੇ ਕੋਲੋਂ 60 ਪਰ 65000 ਰੁਪਏ ਲਿਆ ਗਿਆ 48000 ਰੁਪਏ ਲਿਆ ਗਿਆ ਸਾਨੂੰ ਇਹਦੇ ਬਾਰੇ ਰਿਪੋਰਟ ਉਹਨੂੰ ਕਿਉਂ ਉਹਨੂੰ ਫੈਨ ਲਾਇਆ ਗਿਆ 65000 ਰੁਪਇਆ ਜਿਹੜੀਆਂ ਟੀਚਰਾਂ ਸਾਡੇ ਬੱਚਿਆਂ ਨੂੰ ਵਧੀਆ ਪੜਾਉਂਦੇ ਨੇ ਉਹਨਾਂ ਨੂੰ ਇਸ ਤੋਂ ਕੱਢਿਆ ਜਾਂਦਾ ਹੈ ਔਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਕੇ ਕਰੀ ਜਾਂਦੀ ਹੈ ਤੇ ਜਦੋਂ ਅਸੀਂ ਪ੍ਰਿੰਸੀਪਲ ਨੂੰ ਪੁੱਛਦੇ ਹਾਂ ਤਾਂ ਪ੍ਰਿੰਸੀਪਲ ਵੀ ਬੁਖਰ ਜਾਂਦਾ ਤੇ ਡੀਓ ਅੱਗੇ ਸਾਨੂੰ ਅੱਜ ਧਮਕੀਆਂ ਦੇ ਰਿਹਾ ਸੀ ਕਿ ਜਿੱਥੇ ਤੁਸੀਂ ਜਾਣਾ ਜਾਓ ਵੀ ਮੈਂ ਜਿਹੜੀ ਬਦਲੀ ਕਰਤੀ ਕਰਤੀ ਅੱਜ ਅਸੀਂ ਬੜੇ ਸ਼ਾਂਤੀ ਦੇ ਨਾਲ ਅਸੀਂ ਆਪਣੇ ਸਕੂਲ ਤਲਾਰੀਆਂ ਹਾਈ ਸਕੂਲ ਦੇ ਵਿੱਚ ਬਾਹਰ ਬੈਠ ਕੇ ਧੰਨਾ ਲਾ ਰਹੇ ਹਾਂ ਅਗਰ ਜੇ ਸਾਡੀ ਟੀਚਰ ਵਾਪਸ ਨਹੀਂ ਆਉਗੀ ਤਾਂ ਕੱਲ ਨੂੰ ਇਸ ਤੋਂ ਜ਼ਿਆਦਾ ਧੰਨਾ ਦਿੱਤਾ ਜਾਵੇਗਾ ਇਸ ਕਰਕੇ ਸਾਡੇ ਪਿੰਡ ਵਾਲਿਆਂ ਦੀ ਮੈਡਮ ਬਦਲੀ ਹਾਂ ਮੈਡਮ ਬਦਲੀ ਜਾਵੇ ਇਸ ਕਰਕੇ ਪਿੰਡ ਵਾਸੀਆਂ ਵੱਲੋਂ ਇਹੀ ਬੇਨਤੀ ਹੈ ਮੇਰਾ ਨਾਮ ਰਾਸ਼ਪਾਲ ਕੋਹੜਾ ਹੈ ਮੈਸਰ ਮੋਮ 22 ਕੋ ਦਲਾਣ ਕੇ ਐਜ਼ ਅਡਮਿਨਿਸਟਰਸ ਕੰਪਨੀ ਹ ਤੇ ਮਿਸ ਸੇਵਾ ਪੰਜਾਬੀ ਮੈਸਟਰਸ ਦੀ ਜੋ ਆਰਜੀ ਪ੍ਰਬੰਧ ਹੋਏ ਹੈ ਉਹ ਡੀ ਆਫਿਸ ਵੱਲੋਂ ਹੋਏ ਹੈ ਵਿਭਾਗੀ ਹਦਾਇਤਾਂ ਦੇ ਅਨੁਸਾਰ ਹੋਏ ਹੈ ਤੇ ਜਿਹੜੇ ਸਕੂਲ ਵਿੱਚ ਉਹਨਾਂ ਨੂੰ ਭੇਜਿਆ ਗਿਆ ਉੱਥੇ ਸਿੰਗਲ ਟੀਚਰ ਹੈ ਤੇ ਦਾਖਲਾ ਮੁਹਿੰਮ ਪ੍ਰਭਾਵਿਤ ਨਾ ਹੋਵੇ ਤਾਂਲੇ ਵਾਅਦੇ ਕਰਨ ਵਾਸਤੇ ਉਹਨਾਂ ਨੂੰ ਆਰਜੀ ਪ੍ਰਬੰਧ ਉਹਨਾਂ ਦਾ 2 ਮਹੀਨੇ ਵਾਸਤੇ ਕੀਤਾ ਗਿਆ 2 ਮਹੀਨੇ ਬਾਅਦ ਡੀਓ ਸਾਹਿਬ ਨੇ ਰੋਸ ਅਦਾਇਆ ਕਿ ਵਾਪਸ ਆ ਜਾਣਗੇ ਠੀਕ ਹੈ ਜੀ ਤੇ ਇਸ ਬਦਲੀ ਨਾਲ ਬਦਲੀ ਨਹੀਂ ਹੈ ਇਹ ਇਸ ਆਰਜੀ ਪ੍ਰਬੰਧਨ ਨਾਲ ਮੇਰਾ ਤੇ ਮੇਰੇ ਸਕੂਲ ਦਾ ਕੋਈ ਮਤਲਬ ਨਹੀਂ ਹੈ ਠੀਕ ਹੈ ਜੀ ਇਹ ਸਾਰੀਆਂ ਹਵਾਬਾਹ ਜੋ ਐਲੀਗੇਸ਼ਨ ਲਾਏ ਜਾ ਰਹੇ ਹਨ ਉਹ ਸਾਰੇ ਝੂਠੇ ਨੇ ਪੈਸੇ ਦਾ ਵੀ ਐਲੀਗੇਸ਼ਨ ਹੈਗਾ ਇਸ ਤਰ੍ਹਾਂ ਨਹੀਂ ਜੋ ਜੋ ਵੀ ਐਲੀਗੇਸ਼ਨ ਕਿਸੇ ਵੀ ਤਰ੍ਹਾਂ ਦੇ ਹੈ ਪੈਸੇ ਨਾਲ ਸੰਬੰਧਿਤ ਹੈ ਉਹ ਸਾਰੇ ਝੂਠੇ ਹਨ ਜੀ ਅਦਨ ਦੀ ਇਸ ਵਿੱਚ ਕੋਈ ਸਚਾਈ ਨਹੀਂ ਮੇਰੀ ਹਵਾਬਾਹ